ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਅੱਜ ਦੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜੀ Printed ਸੂਟ ਦੇ ਉੱਤੇ ਆਪਾਂ ਕਿਸ ਤਰ੍ਹਾਂ ਦੀ ਜਿਹੜੀ ਲੈਸ ਆ ਉਹ ਲਗਾ ਸਕਦੇ ਹਾਂਗੇ। ਹਾਂਜੀ, ਵੈਸੇ ਤਾਂ Printed ਸੂਟ ਹੈ ਜਿਹੜਾ ਇਹ ਮੈਂ ਰੈਡੀ ਕਰ ਲਿਆ ਅਤੇ ਇਹਦੇ ਉੱਤੇ ਵੈਸੇ ਆਪਾਂ ਬਰੀਕ ਸਿਲਾਈ ਵੀ, ਬਰੀਕ ਵੀ ਜਿਹੜੀ ਹੈਗੀ ਲੈਸ ਲਗਾ ਸਕਦੇ ਹਾਂ, ਬਟ ਜਿਹੜੀ ਇਹ ਚੌੜੀ ਲੈਸ ਹੈਗੀ ਇਹ ਬਹੁਤ ਜ਼ਿਆਦਾ ਵਧੀਆ ਲੱਗਦੀ ਹੈਗੀ ਲੱਗੀ ਹੋਈ ਅਤੇ ਬਹੁਤ ਵਧੀਆ ਗ੍ਰੇਸ ਆਉਂਦੀ ਹੈਗੀ ਸੂਟ ਦੀ। ਹਾਂਜੀ, ਹੁਣ ਅਸੀਂ ਜਿਹੜੀ ਲੈਸ ਹੈਗੀ ਇਹਦੇ ਨਾਲ ਅਟੈਚ ਕਰਾਂਗੇ। ਹਾਂਜੀ, ਜੇਕਰ ਤੁਸੀਂ ਥੋੜ੍ਹੀ ਲੈਂਥ ਹੈਗੀ ਜ਼ਿਆਦਾ ਨੀਵੀਂ ਰੱਖਣੀ ਆ ਜਾਂ ਉਹਦੇ ਅਕੋਰਡਿੰਗ ਤੁਸੀਂ ਕਰ ਰਹੇ ਹੋ ਤਾਂ ਇਸ ਨੂੰ ਨੀਚੇ ਵੀ ਲਗਾ ਸਕਦੇ ਹੋਗੇ ਅਤੇ ਨੀਚੇ ਰੱਖ ਕੇ ਉਹਨੂੰ ਇੱਕ ਸਿਲਾਈ ਲਗਾ ਦਿਓ। ਬਟ ਮੈਂ ਜਿਹੜੀ ਸ਼ਰਟ ਹੈਗੀ ਇਹ ਲੈਂਥ ਦੇ ਅਕੋਰਡਿੰਗ ਰੈਡੀ ਕਰ ਚੁੱਕੀ ਹਾਂ ਪਹਿਲਾਂ ਹੀ, ਅਤੇ ਬਾਅਦ ਵਿੱਚ ਹੁਣ ਇਹ ਲੈਸ ਲਗਾ ਰਹੀ ਹੈਗੀ ਅਤੇ ਲੈਸ ਥੋੜ੍ਹੀ ਉੱਪਰ ਰੱਖ ਕੇ ਹੀ ਲਗਾਵਾਂਗੀ। ਨੀਚੇ ਇਕੱਲਾ ਕੱਟ ਵਰਕ ਹੈ ਜਿਹੜਾ ਉਹਨਾਂ ਕੁ ਥੋੜ੍ਹਾ ਜਿਹਾ ਛੱਡਤਾ ਇੰਚ ਕੁ। ਹਾਂਜੀ, ਹੁਣ ਅਸੀਂ ਜਿਹੜੀ ਲੈਸ ਹੈਗੀ ਇਹਦੇ ਉੱਤੇ ਸਿਲਾਈ ਲਗਾ ਦਾਂਗੇ ਕੱਪੜੇ 'ਤੇ ਅਤੇ ਇਹਦੇ ਨਾਲ ਅਟੈਚ ਕਰਾਂਗੇ। ਹਾਂਜੀ, ਇਸ ਤਰ੍ਹਾਂ ਦੀ ਲੈਸ ਦੇ ਨਾਲ ਹੈ ਜਿਹੜੀ ਸੂਟ ਦੀ ਜਿਹੜੀ ਲੁੱਕ ਹੈ, ਦੇਖੋ ਕਿੰਨੀ ਡਿਫਰੈਂਟ ਲੱਗ ਰਹੀ ਹੈ ਅਤੇ ਕਿੰਨਾ ਵਧੀਆ ਲੱਗ ਰਿਹਾ ਹੈਗਾ ਸੂਟ। ਇੱਦਾਂ ਦੀ ਲੈਸ ਹੈ ਜਿਹੜੀ ਇਹ ਬਹੁਤ ਵਧੀਆ ਲੱਗਦੀ ਹੈਗੀ ਲੱਗੀ ਹੋਈ ਸੂਟ 'ਤੇ। ਹਾਂਜੀ ਫਰੈਂਡਸ, ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੀਆਂ ਤਾਂ ਪਲੀਜ਼ ਮੇਰੀ ਵੀਡੀਓਜ਼ ਨੂੰ ਲਾਈਕ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Please keep support me. Thank you.